ਇੱਥੇ ਇੱਕ ਸ਼ਹਿਰ ਦੇ ਵਪਾਰੀ ਹੈਗੇ ਆ, ਜਿਨ੍ਹਾਂ ਨੂੰ ਇੱਕ ਬੰਦਾ ਐਕਸਟੋਰਸ਼ਨ ਕਾਲਸ ਦੇ ਰਿਹਾ ਸੀ।
ਸਰ ਇੱਕ
ਉਸ ਚੀਜ਼ ਨੂੰ ਧਿਆਨ ਵਿੱਚ ਰੱਖਦੇ ਹੋਏ ਅਸੀਂ ਇਹਨਾਂ ਨੂੰ ਗਨਮੈਨ ਵੀ ਦਿੱਤਾ ਸੀ ਤੇ ਸਾਨੂੰ ਐਕਸਪੈਕਟਡ ਸੀਗਾ, ਕੱਲ ਲੁਧਿਆਣੇ ਦੇ ਵਿੱਚ ਇੱਕ ਵਾਰਦਾਤ ਹੋ ਕਰ ਹਟੀ ਸੀ, ਜਿਹਦੇ ਵਿੱਚ ਇਸੀ ਬੰਦੇ ਦੇ ਜੋ ਗੁਰਗੇ ਸੀਗੇ, ਇਹਨਾਂ ਨੇ ਆ ਕੇ ਗੋਲੀ ਚਲਾਈ ਸੀ ਇੱਕ ਔਰ ਟਾਰਗੇਟ ਤੇ। ਤੇ ਅਸੀਂ ਐਕਸਪੈਕਟ ਕਰ ਰਹੇ ਸੀ ਕਿ ਇਹਨਾਂ ਨੇ ਸਾਡੇ ਇੱਥੇ ਵੀ ਵਾਰਦਾਤ ਕਰਨੀ ਹੈ। ਉਹਦੇ ਅਕੋਰਡਿੰਗਲੀ ਅਸੀਂ ਟੀਮਾਂ ਬਣਾ ਕੇ ਪਹਿਲੀ ਰੈਡੀ ਬੈਠੇ ਸੀ ਤੇ ਸਾਨੂੰ ਐਕਸਪੈਕਟਡ ਨਹੀਂ ਸੀ ਕਿ ਇੰਨਾ ਛੇਤੀ ਇਹ ਕੰਮ ਹੋਣਾ। ਬਟ ਸਾਡੀ ਟੀਮਸ ਜੋ ਸੀਗੀਆਂ, ਦੋ ਟੀਮਸ, ਇਹਨਾਂ ਨੇ ਬੜਾ ਚੰਗਾ ਕੰਮ ਕੀਤਾ। ਜਿਵੇਂ ਹੀ ਮੁੰਡੇ ਇਹ ਆਏ ਫਾਇਰਿੰਗ ਕਰਨ ਦੇ ਲਈ, ਉਹਨਾਂ ਨੇ ਇਮੀਡੀਏਟਲੀ ਉਹਨਾਂ ਨੂੰ ਕਨਫਰੰਟ ਕੀਤਾ। ਉਸ ਤੋਂ ਬਾਅਦ ਇੱਕ ਚੇਜ਼ ਐਨਸੂ ਹੋਈ, ਜਿਹਦੇ ਵਿੱਚ ਇਹ ਸਾਡੀ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਂਦੇ ਹੋਏ ਭੱਜਣ ਦੀ ਇਹਨਾਂ ਨੇ ਕੋਸ਼ਿਸ਼ ਕੀਤੀ। ਇਹ ਦੋ ਮੁੰਡੇ ਸੀਗੇ ਤਰਨ ਤਾਰਨ ਦੇ, ਉਹਨਾਂ ਦੇ ਵਿੱਚੋਂ ਇੱਕ ਮੁੰਡੇ ਤੇ ਦੋ ਗੋਲੀਆਂ ਲ- ਉਹ- ਉਹਦੇ ਲੱਗੀ ਹੈ ਡਿਊਰਿੰਗ ਕ੍ਰਾਸ ਫਾਇਰ ਤੇ ਦੂਜਾ ਮੁੰਡਾ ਜੋ ਹੈਗਾ ਹਲੇ ਫਰਾਰ ਹੈਗਾ। ਸਾਡੀ ਜੋ ਟੀਮਾਂ ਹੈਗੀਆਂ, they are scoping the whole Nawanshahr ਕਿ ਅਸੀਂ ਦੂਜਾ ਮੁੰਡਾ ਵੀ ਛੇਤੀ ਫੜ ਲਈਏ। ਇਸ ਚੀਜ਼ ਦੇ ਨਾਲ ਮੈਂ ਇੱਕ ਬੜਾ ਸਾਫ਼ ਮੈਸੇਜ ਦੇਣਾ ਚਾਹੁੰਦਾ ਸਾਰੇ ਗੈਂਗਸਟਰਸ ਨੂੰ ਜੋ ਐਕਸਟੋਰਸ਼ਨ ਕਾਲ ਸਾਡੇ ਏਰੀਆ ਵਿੱਚ ਕਰਦੇ ਹੈ ਕਿ ਤੁਸੀਂ ਬਦਮਾਸ਼ੀਆਂ ਕਰਨ ਤੋਂ ਪਿੱਛੇ ਹੋ ਜਾਓ। ਤੁਸੀਂ ਬੰਦੇ ਭੇਜੋਗੇ, ਅਸੀਂ ਤੁਹਾਡੇ ਬੰਦੇ ਨਾਲ ਦੇ ਨਾਲ ਹੀ ਫੜ ਲਿਆਂਗੇ। ਇਹ ਵੀ ਨਹੀਂ ਹੈਗਾ ਕਿ ਇਹ ਵਾਰਦਾਤ ਹੋਈ ਹੈ ਤੇ ਉਸ ਤੋਂ ਬਾਅਦ ਅਸੀਂ ਟਰੇਸ ਕੀਤਾ। ਅਸੀਂ ਪਹਿਲੇ ਹੀ ਐਕਸਪੈਕਟ ਕੀਤਾ ਸੀ ਕਿ ਹੁਣ ਇਹ, ਅਸੀਂ ਉਹਦੇ ਹਿਸਾਬ ਨਾਲ ਤਿਆਰੀ ਕੀਤੀ ਸੀ ਤੇ ਉਸੇ ਪਲੈਨਿੰਗ ਦੇ ਨਾਲ ਅਸੀਂ ਜੋ ਹੈਗੇ ਬੰਦੇ ਨੂੰ ਟੇਕ ਡਾਊਨ ਵੀ ਕੀਤਾ ਹੈ ਤੇ ਇਹਨਾਂ ਨੂੰ ਕੈਪਚਰ ਵੀ ਕੀਤਾ ਹੈ ਤੇ ਬਾਕੀ ਜੋ ਹੋਰ ਬਦਮਾਸ਼ੀ ਕਰਦੇ, ਉਹਨਾਂ ਦੇ ਨਾਲ ਵੀ ਇਹੀ ਹੋਊਗਾ।
ਸਰ ਨਾਮ ਕੀ ਸਰ?
ਸਰ, ਇਹਨੇ ਗੋਲੀ ਚਲਾ ਦਿੱਤੀ ਸੀ ਜਾਂ ਚਲਾਉਣੀ ਸੀ ਜੀ ਇਹਨੇ?
ਇਹਨਾਂ ਨੇ ਚਲਾ ਦਿੱਤੀ ਸੀ ਗੋਲੀ ਚਲਾ। ਸਾਡੀ ਟੀਮਸ ਬੜੀ ਐਕਟਿਵ ਸੀਗੀ, ਉਹਨਾਂ ਨੇ ਇਮੀਡੀਏਟਲੀ ਪਤਾ ਲੱਗਦੇ ਹੀ ਇਹਨਾਂ ਦਾ ਪਿੱਛਾ ਕੀਤਾ। ਕਰਨ ਤੋਂ ਬਾਅਦ ਇਹਨਾਂ ਦੀ ਮੋਟਰਸਾਈਕਲ ਮੇਨ ਰੋਡ ਤੇ ਡਿੱਗ ਗਈ ਤੇ ਇਹ ਇੱਥੇ ਗੋਲੀਆਂ ਮਾਰਦੇ ਹੋਏ, ਭੱਜਦੇ ਹੋਏ ਇੱਥੇ ਤੱਕ ਪਹੁੰਚੇ। ਸਾਡੀ ਟੀਮ ਇਹਨਾਂ ਦਾ ਪਿੱਛਾ ਕਰ ਰਹੀ ਸੀ, ਉਹਦੇ ਵਿੱਚ ਗੋਲੀ ਲੱਗੀ।
ਸਰ, ਕੋਈ ਮੁਲਾਜ਼ਮ ਇੰਜਰਡ ਤਾਂ ਨਹੀਂ ਹੋਇਆ ਜੀ?
ਹਾਲੇ ਕੋਈ ਮੁਲਾਜ਼ਮ ਇੰਜਰਡ ਨਹੀਂ ਹੈਗਾ। ਇੱਕ ਸਾਡੇ ਕਾਬੂ 'ਚ ਹੈਗਾ ਇਹ, ਦੂਜਾ ਅਸੀਂ ਛੇਤੀ ਕਾਬੂ ਕਰ ਲਵਾਂਗੇ।
ਕਿੰਨੀ ਫਾਇਰਿੰਗ ਹੋਈ ਹੈ ਸਰ?
ਸਰ, ਇਹਨਾਂ ਨੇ ਕਿੰਨੇ ਕੁ ਗੋਲੀਆਂ ਚਲਾਉਣ ਦੀ ਕੋਸ਼ਿਸ਼ ਕੀਤੀ ਜੀ?
ਚਾਰ ਪੰਜ ਗੋਲੀਆਂ ਚੱਲੀਆਂ ਜੀ ਇਹਨਾਂ ਦੇ ਵੱਲੋਂ। ਦੋ ਪਿਸਟਲ ਸਾਨੂੰ ਬਰਾਮਦ ਹੋ ਗਏ ਹੈ।
ਜੀ।
ਇੱਕ ਇਹਦੇ ਕੋਲ ਸੀ, ਇੱਕ ਇਹਦਾ ਉੱਥੇ ਹੀ ਮੁੱਠਭੇੜ ਦੇ ਵਿੱਚ ਉੱਥੇ ਹੀ ਗਿਰ ਗਿਆ ਸੀ।
ਜੀ।
ਦੂਜਾ ਜੋ ਹੈਗਾ ਇੱਥੇ ਅਸੀਂ ਅ, ਇਹਦੇ ਕੋਲੋਂ ਬਰਾਮਦ ਕਰ ਲਿਆ।
ਜਿਹਦਾ ਘਾਇਲ ਨਾਮ ਸਰ ਕੀ ਹੈ ਇਸਦਾ?
ਇੱਕ ਗੁਰ ਇੱਕ ਗੁਰਬੇਜ ਹੈਗਾ, ਇੱਕ ਗੁਰਜੰਟ ਹੈਗਾ ਤੇ ਉਹਨਾਂ ਚੋਂ ਸਾਡੇ ਕੋਲ ਇੱਕ ਮੁੰਡਾ ਕਾਬੂ ਆ ਗਿਆ, ਦੂਜਾ ਅਸੀਂ ਉਹਦੇ ਵਿੱਚ ਇਹ ਤਰਨ ਤਾਰਨ ਦੇ ਹੈਗੇ ਦੋਨੋਂ ਕਿਤੋਂ।
ਸਰ, ਇਹ ਕਿਹੜੇ ਏਰੀਆ ਦਾ ਜੀ? ਸਰ, ਇਹਦੇ ਤੇ ਪਹਿਲਾਂ ਕੋਈ ਮਾਮਲਾ ਜਾਂ ਕੋਈ?
ਇਹਦੇ ਤੇ ਚਾਰ ਮੁਕੱਦਮੇ ਦਰਜ ਜੋ ਹਲੇ ਸਾਨੂੰ ਪ੍ਰੀਲਿਮਿਨਰੀ ਪਤਾ ਚੱਲਿਆ ਸਾਡੇ ਪਾਇਸ ਆਈਡੀ ਤੋਂ ਚੈੱਕ ਕਰਕੇ, ਤੇ ਚਾਰ ਮੁਕੱਦਮੇ ਵੀ ਕੋਈ ਅਟੈਂਪਟ ਟੂ ਮਰਡਰ ਦੇ ਤੇ ਬਾਕੀ ਸਾਰੇ ਹੀਨੀਅਸ ਕ੍ਰਾਈਮਸ ਦੇ ਹੈਗੇ।
ਸਰ, ਇਹਦੇ ਹੁਣ ਕਿੰਨੀਆਂ ਗੋਲੀਆਂ ਲੱਗੀਆਂ ਜੀ ਇਹਦੇ?
ਸਰ, ਨਵਾਂ ਸ਼ਹਿਰ ਵਾਸਤੇ ਰਹੇ ਸੀ।
ਇਹਦੇ ਦੋ ਗੋਲੀਆਂ ਲੱਗੀਆਂ ਹਲੇ ਤੇ ਜੋ ਹੈਗਾ ਉਹਨੂੰ ਇਹਨੂੰ ਹਸਪਤਾਲ ਲੈ ਕਰ ਅ, ਜਾ ਰਹੀ ਹੈ ਸਾਡੀ ਟੀਮ ਤੇ ਇਹਨੂੰ ਜੋ ਮੈਡੀਕਲ ਟ੍ਰੀਟਮੈਂਟ ਦਿੱਤੀ ਜਾਊਗੀ।
ਸਰ, ਇਹ ਗੋਲੀਆਂ ਉਹਨਾਂ ਦੀ ਸ਼ਾਪ ਤੇ ਚਲਾ ਰਹੇ ਸੀ ਜਾਂ ਉਹਨਾਂ ਦੇ ਘਰੇ?
ਉਹਨਾਂ ਦੀ ਸ਼ਾਪ ਤੇ ਚਲਾਨ ਚਲਾਉਣ ਲਈ ਆਏ ਸੀ। ਉਹਨੂੰ ਬੇਸਿਕਲੀ ਮੈਸੇਜ ਦੇ ਕੇ ਡਰਾਉਣ ਲਈ ਕਿ ਅਸੀਂ ਜੋ ਹੈ ਕਿ ਤੁਸੀਂ ਪੈਸੇ ਨਹੀਂ ਦਿਓਗੇ ਤੇ ਅਸੀਂ ਜੋ ਹੈ ਗੋਲੀ ਚਲਾਵਾਂਗੇ, ਤੇ ਸਾਡਾ ਬੜਾ ਕਲੀਅਰ, ਤੁਸੀਂ ਗੋਲੀ ਚਲਾਣੇ ਆਓਗੇ, ਤੁਹਾਡੇ ਵੀ ਗੋਲੀ ਵੱਜੂਗੀ।
ਕੌਣ ਹੈ ਬੰਦਾ ਸਰ?
ਬੰਦੇ ਜੋ ਹੈਗੇ ਜੀ ਵਨ ਆਫ the ਹੈਗੇ ਆ ਜੀ, ਸ਼ਹਿਰ ਦੇ ਵਪਾਰੀ ਹੈਗੇ, we will not take their name, ਤੇ ਉਹਨਾਂ ਨੂੰ ਥ੍ਰੈਟ ਦੇ ਰਹੇ ਸੀ, ਉਹਨਾਂ ਨੂੰ ਐਕਸਟੋਰਸ਼ਨ ਕਾਲ ਦੇ ਰਹੇ ਸੀ, ਉਹਨਾਂ ਤੇ
ਜਿਹਦੇ ਘਰ, ਜਿਹਦੇ ਦੁਕਾਨ ਗੋਲੀ ਚਲਾਉਣਾ ਸੀ?
ਸਰ, ਸ਼ਾਪ ਬੰਦ ਸੀ ਕਿ ਖੁੱਲੀ ਸੀ?
ਕਾਰਵਾਈ ਕੀਤੀ। ਸ਼ਾਪ ਬੰਦ ਸੀਗੀ। ਇਹਨਾਂ ਦਾ ਐਮਓ ਇਹੀ ਸੀਗਾ ਕਿ ਬੰਦ ਸ਼ਾਪ ਤੇ ਚਾਰ ਪੰਜ ਗੋਲੀਆਂ ਚਲਾ ਕੇ ਜਾਓ ਤਾਂ ਕਿ ਇੱਕ ਦਹਿਸ਼ਤ ਦਾ ਮਾਹੌਲ ਸ਼ਹਿਰ ਦੇ ਵਿੱਚ ਹੋ ਸਕੇ, ਤੇ ਸਾਡਾ ਕੰਮ ਸੀਗਾ ਉਹਨੂੰ ਪ੍ਰੀਵੈਂਟ ਕਰਨ ਦਾ।
ਜੀ।
ਸਾਡੀ ਟੀਮਾਂ ਨੇ ਬੜੇ ਇਫੈਕਟਿਵਲੀ ਉਸ ਕੰਮ ਨੂੰ ਜੋ ਹੈ ਅੰਜਾਮ ਦਿੱਤਾ ਤੇ ਅੱਗੇ ਵੀ ਜੋ ਹੈਗਾ ਕੋਈ ਔਰ ਕੋਸ਼ਿਸ਼ ਕਰਦਾ, ਉਹਦੇ ਨਾਲ ਵੀ ਇਹੀ ਕੀਤਾ।
ਜਿਹੜੇ ਬਾਈਕ ਚੋਰੀ ਕੇ ਸਰ ਕਿ ਕਿਸੇ?
ਹਾਲੇ ਕਲੀਅਰ ਕਰ ਦਈਏ, ਹਲੇ ਤਾਂ ਬਸ ਮੌਕਾ ਮੌਕੇ ਤੇ ਸਾਰੇ ਪਹੁੰਚੇ, ਹਲੇ ਕਾਰਵਾਈ ਸ਼ੁਰੂ ਹੋਈ ਹੈ ਤੇ ਹੁਣ ਪਰਚਾ ਦਰਜ ਕੀਤਾ ਜਾਊਗਾ ਤੇ ਇਹਦੀ ਅਰੈਸਟ ਹੋਊਗੀ ਤੇ ਦੂਜੇ ਨੂੰ ਅਸੀਂ ਉਹਦੇ ਮਗਰ ਲੱਗੇ, ਉਹ ਵੀ ਛੇਤੀ ਰਾਉਂਡ ਅਪ ਕਰ।
ਜੀ। ਸਰ, ਇੱਕ ਚੀਜ਼ ਦੇਖੀ ਗਈ ਹੈ ਕਿ ਜਿਹੜੇ ਬਿਨਾਂ ਨੰਬਰੀ ਮੋਟਰਸਾਈਕਲ ਹੈ, ਜ਼ਿਆਦਾਤਰ ਉਹਨਾਂ ਤੇ ਹੀ ਵਾਰਦਾਤਾਂ ਕੀਤੀਆਂ ਜਾ ਰਹੀਆਂ। ਪੁਲਿਸ ਇਸ ਚੀਜ਼ ਲਈ ਅਵੇਅਰਨੈਸ ਵੀ ਲਿਆ ਰਹੀ ਹੈ ਤੇ ਮਾੜੇ ਅਨਸਰਾਂ ਨੂੰ ਫੜ ਵੀ ਰਹੀ ਹੈ।
ਇਹ ਅਵੇਅਰਨੈਸ ਵੀ ਹੈਗੀ ਹੈ ਜੀ, ਤੇ ਅਸੀਂ ਕੈਂਪੇਨ ਵੀ ਸਟਾਰਟ ਕੀਤਾ ਹੈ, ਵਿਦਆਊਟ ਨੰਬਰ ਪਲੇਟ ਵਾਲੀ ਮੋਟਰਸਾਈਕਲ ਅਸੀਂ ਚਲਾਨ ਵੀ ਕਰ ਰਹੇ। ਬਟ ਐਨੀਵੇਜ਼, ਹੁਣ ਇਸ ਟਾਈਮ ਮੁੱਦੇ ਦੀ ਗੱਲ ਕਰੀ, ਜੋ ਐਕਸਟੋਰਸ਼ਨ ਗੈਂਗਸ ਹੈਗੀ ਹੈ, ਇਹਨੂੰ ਅਸੀਂ ਆਪਣੇ ਏਰੀਆ ਦੇ ਵਿੱਚ ਆਪਰੇਟ ਨਹੀਂ ਕਰਨ ਦਿੰਦੇ।
ਜੀ, ਬਹੁਤ ਸ਼ੁਕਰੀਆ।
Right sir, thank you.